ਜਦੋਂ ਕੋਈ ਪਾਰਟੀ ਦਾ ਪਤਨ ਪਤਲਾ ਹੋ ਜੇ ਨਾ, ਉਦੋਂ ਉਹਨੂੰ ਵਿਸ਼ਵਾਸ ਨਹੀਂ ਆਉਂਦਾ ਕਿਸੇ ਤੇ। ਵਿਸ਼ਵਾਸ ਆ ਜਿਹੜਾ ਉਹ ਖਤਮ ਹੋ ਜਾਂਦਾ ਹੈ। ਵਿਸ਼ਵਾਸ ਖਤਮ ਹੋਣ ਤੋਂ ਬਾਅਦ ਕੀ ਹੁੰਦਾ ਹੈ ਵੀ ਜਿਹੜੀ ਪਾਰਟੀ ਹੈ ਉਹਦੇ ਸਾਰੇ ਬੰਦੇ ਦੁਸ਼ਮਣ ਲੱਗਦੇ ਉਹਨੂੰ। ਹੁਣ ਇਹ ਸੁਖਬੀਰ ਬਾਦਲ ਹੈ, ਸੁਖਬੀਰ ਬਾਦਲ ਨੇ ਆਪਦੇ ਪਰਿਵਾਰ ਦੇ ਵਿੱਚੋਂ ਜਿਹੜਾ ਚਾਲੀ ਸਾਲ ਪਹਿਲਾਂ ਨਾਲ ਰਿਹਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾਤਾ ਪਾਰਟੀ ਦਾ। ਤਾਂ ਉਸ ਤੋਂ ਬਾਅਦ ਉਹਦੇ ਪੰਜ ਸੱਤ ਸਲਾਹਕਾਰ ਇਹੋ ਜਿਹੇ ਆ ਜਿਨ੍ਹਾਂ ਨੇ ਕਿਹਾ ਕਿ ਭਾਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਾਸਤੇ ਨੁਕਸਾਨਦਾਇਕ ਹੋ ਸਕਦਾ ਹੈ। ਉਹ ਕਿਵੇਂ ਹੋ ਸਕਦਾ ਹੈ ਵੀ ਬਾਦਲ ਸਾਹਿਬ ਤੁਹਾਨੂੰ ਅਕਾਲ ਤਖਤ ਸਾਹਿਬ ਨੇ ਤਲਬ ਕਰ ਲਿਆ, ਅਕਾਲ ਤਖਤ ਬਾਅਦ ਤਲਬ ਕਰਨ ਤੋਂ ਬਾਅਦ ਤੁਹਾਨੂੰ ਦੋਸ਼ੀ ਵੀ ਠਹਿਰਾਤਾ, ਕੋਈ ਨੇ ਜਾਣੀਏ ਇਹੋ ਜਿਹੀ ਸਜ਼ਾ ਸੁਣਾਈ ਜਾਵੇ ਕਿ ਤੁਹਾਨੂੰ ਅਕਾਲੀ ਦਲ ਤੋਂ ਹੱਥ ਧੋਣੇ ਪੈ ਸਕਦੇ ਨੇ, ਤੇ ਮੁੜ ਕੇ ਇਹਨੇ ਭੂੰਦੜ ਨੇ ਤੁਹਾਡੀ ਵੀ ਨਹੀਂ ਸੁਣਨੀ, ਤੇ ਇਹਦੇ ਨਾਲ ਤੁਸੀਂ ਕੋਈ ਨਾ ਕੋਈ ਬੰਦਾ ਫਿੱਟ ਕਰੋ। ਵੇਖੋ ਸੁਖਬੀਰ ਬਾਦਲ ਦਾ ਆਪਦਾ ਦਿਮਾਗ ਤਾਂ ਕੰਮ ਨਹੀਂ ਕਰਦਾ ਵੀ ਸਾਡੇ ਨਾਲ ਯਾਰ ਚਾਲੀ ਸਾਲ ਰਿਹਾ, ਚਲੋ ਬਣਾਤਾ ਬਣਾਤਾ ਸਹੀ, ਜਾਂ ਬਣਾਉਂਦਾ ਨਾ। ਇਹ ਵੀ ਗੱਲ ਆ ਵੀ ਭੂੰਦੜ ਨੂੰ ਕੋਈ ਲਾਲਸਾ ਨਹੀਂ ਸੀ, ਅਸੀਂ ਇਸ ਗੱਲ ਚਾਹੇ ਅਕਾਲੀ ਦਲ ਦਾ ਵਿਰੋਧ ਕਰਦੇ ਆਂ, ਬਟ ਬਲਵਿੰਦਰ ਭੂੰਦੜ ਨੂੰ ਕੋਈ ਲਾਲਸਾ ਨਹੀਂ ਸੀ ਵੀ ਮੈਨੂੰ ਬਣਾਇਆ ਜਾਵੇ। ਜਦੋਂ ਬੰਦੇ ਨੇ ਅੱਸੀ ਪਚਾਸੀ ਸਾਲ 'ਚ ਨਹੀਂ ਕੁਝ ਖੱਟਿਆ ਤੇ ਹੁਣ ਪ੍ਰਧਾਨੀਆਂ 'ਚੋਂ ਵੀ ਕੁਝ ਮਿਲਣਾ ਨਹੀਂ, ਇਹੋ ਜਿਹੀ ਗੱਲ ਨਹੀਂ, ਉਹ ਲਾਲਚੀ ਨਹੀਂ ਹੈਗਾ ਬੰਦਾ, ਇਹ ਗੱਲ ਮੰਨਣ ਯੋਗ ਹੈ। ਤਾਂ ਉਹਨਾਂ ਨੇ ਕਿਹਾ ਵੀ ਜਿਹੜਾ ਹੈਗਾ ਵੀ ਕੱਲ੍ਹ ਨੂੰ ਤੁਹਾਨੂੰ ਇਹ ਅੱਖਾਂ ਦਿਖਾਊ ਪ੍ਰਧਾਨ ਤੇ ਮੁੜ ਕੇ ਤੁਸੀਂ ਇਹਦਾ ਕੁਝ ਨਹੀਂ ਕਰ ਸਕਦੇ। ਸੁਖਬੀਰ ਬਾਦਲ ਨੇ ਕੀ ਕਰਿਆ, ਰਾਤੋਂ ਰਾਤ ਉਹਨਾਂ ਦੀ ਗੱਲ ਸੁਣ ਕੇ ਤੇ ਉਹਦੇ ਨਾਲ ਫਿੱਟ ਕਰਤਾ ਸਲਾਹਕਾਰ ਦਰਬਾਰਾ ਸਿੰਘ ਗੁਰੂ। ਦਰਬਾਰਾ ਸਿੰਘ ਗੁਰੂ ਉਹ ਸ਼ਖਸ ਹੈ ਜਿਹੜਾ ਕਿ ਡੀਸੀ ਰਿਹਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਔਰ ਨਕੋਦਰ ਦੇ ਵਿੱਚ ਧਰਨਾਕਾਰੀਆਂ ਤੇ ਐਜੀਟੇਸ਼ਨ ਕਰਦਿਆਂ ਤੇ ਗੋਲੀ ਚੱਲ ਗਈ ਸੀ ਤੇ ਚਾਰ ਨੌਜਵਾਨ ਮਰ ਗਏ ਸੀ। ਉਹ ਦਰਬਾਰਾ ਸਿੰਘ ਗੁਰੂ ਦਾ ਉਹਦੇ ਵਿੱਚ ਹੱਥ ਸੀ। ਉਹ ਕਹਿੰਦੇ ਵੀ ਦਰਬਾਰਾ ਸਿੰਘ ਗੁਰੂ ਨੇ, ਡੀਸੀ ਨੇ, ਜ਼ਿਲ੍ਹੇ ਦਾ ਮਾਲਕ ਸੀ, ਉਹਨੇ ਹੁਕਮ ਕੀਤਾ ਸੀ, ਉਹ ਗੋਲੀ ਤਾਂ ਚੱਲੀ ਤੇ ਤਾਂ ਸਾਡੇ ਜਿਹੜੇ ਨੌਜਵਾਨ ਆ ਉਹ ਮਾਰੇ ਗਏ। ਤੇ ਉਹਦੇ ਪਰਿਵਾਰ ਨੇ ਕੀ ਕਰਿਆ, ਹੁਣ ਅਕਾਲ ਤਖਤ ਤੇ ਇੱਕ ਐਪਲੀਕੇਸ਼ਨ ਦਿੱਤੀ ਵੀ ਐਂ ਕਰਕੇ ਜਿਹੜਾ ਦਰਬਾਰਾ ਸਿੰਘ ਗੁਰੂ ਉਹ ਤਾਂ ਆਪ ਦੋਸ਼ੀ ਹੈ। ਉਹਦੇ ਨਾਲ ਜਿਹੜੀਆਂ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ। ਹੁਣ ਦਰਬਾਰਾ ਸਿੰਘ ਗੁਰੂ ਨੂੰ ਸੂਤਰਾਂ ਮੁਤਾਬਕ ਨਿਯੁਕਤ ਕੀਤਾ ਸੀ ਤੇ ਸੂਤਰਾਂ ਮੁਤਾਬਕ ਇਹ ਪਤਾ ਲੱਗਿਆ ਵੀ ਉਹਨੂੰ ਹਟਾਤਾ, ਜਿਹੜਾ ਨਾਲ ਉਹਦੇ ਸਲਾਹਕਾਰ ਕਰਿਆ ਸੀ। ਹੁਣ ਜਿਹੜਾ ਬੰਦਾ ਮਤਲਬ ਅਕਾਲੀ ਦਲ ਦੇ ਵਿੱਚ ਪਿਛਲੇ ਪੰਜਾਹ ਸਾਲਾਂ ਤੋਂ ਵੱਡੇ ਬਾਦਲ ਨਾਲ ਰਹਿੰਦਾ ਹੋਵੇ, ਬਲਵਿੰਦਰ ਸਿੰਘ ਭੂੰਦੜ ਵਰਗੇ, ਚਾਰ ਵਾਰੀ ਦਾ ਰਾਜ ਸਭਾ ਦਾ ਮੈਂਬਰ ਆ, ਦੋ ਵਾਰ ਦਾ, ਤਿੰਨ ਵਾਰ ਦਾ ਐਮਐਲਏ, ਇੱਕ ਵਾਰ ਦਾ ਮੰਤਰੀ ਆ, ਖੇਤੀਬਾੜੀ ਮੰਤਰੀ ਬਣਿਆ ਸ਼ਾਇਦ, ਅਸੀਂ ਛੋਟੇ ਸੀ ਉਦੋਂ, ਜੋ ਡਾਟਾ ਹੈ ਉਹਦੇ ਮੁਤਾਬਕ। ਤਾਂ ਕੀ ਉਸ ਬੰਦੇ ਨੂੰ ਉਸ ਬੰਦੇ ਨੂੰ ਸਲਾਹਕਾਰ ਦੀ ਲੋੜ ਹੋ ਸਕਦੀ ਹੈ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੀ ਬਰਾਬਰ ਦੀ ਉਮਰ ਦਾ ਹੋਵੇ, ਥੋੜਾ ਮੋਟਾ ਫਰਕ ਹੈ, ਚਾਰ ਸਾਲ ਦਾ ਚਾਰ ਵਾਰ ਦਾ ਰਾਜ ਸਭਾ ਦਾ ਮੈਂਬਰ ਹੋਵੇ, ਵੱਡੇ ਬਾਦਲ ਦੀ ਖੱਬੀ ਸੱਜੀ ਬਾਂਹ ਹੋਵੇ, ਦੋ ਤਿੰਨ ਵਾਰ ਦਾ ਐਮਐਲਏ ਹੋਵੇ, ਇੱਕ ਵਾਰ ਦਾ ਮੰਤਰੀ ਹੋਵੇ, ਪਾਰਟੀ ਦੇ ਵਿੱਚ ਜਨਰਲ ਸਕੱਤਰ ਦੇ ਅਹੁਦੇ ਤੇ ਕੰਮ ਕਰਦਾ ਹੋਵੇ, ਕੀ ਉਸ ਨੂੰ ਸਲਾਹਕਾਰ ਦੀ ਲੋੜ ਪਊਗੀ? ਨਹੀਂ ਪੈਂਦੀ, ਨਾ ਹੀ ਉਹਨੇ ਸਲਾਹਕਾਰ ਮੰਗਿਆ। ਹੁਣ ਜਿਹੜੇ ਦਰਬਾਰਾ ਸਿੰਘ ਗੁਰੂ ਹੈ, ਇਹ ਡਿਪਟੀ ਕਮਿਸ਼ਨਰ ਬਠਿੰਡੇ ਵੀ ਰਹੇ ਹੈ, ਜਲੰਧਰ ਵੀ ਰਹੇ ਹੈ ਔਰ ਵੱਖ-ਵੱਖ ਥਾਵਾਂ ਤੇ ਰਹੇ ਹੈ। ਇਹਨਾਂ ਨੂੰ ਬਾਦਲ ਸਾਹਿਬ ਨੇ ਜਿਹੜੀ ਹੈਗੀ ਟਿਕਟ ਵੀ ਦਿੱਤੀ ਸੀ, ਇਹ ਹਾਰ ਗਿਆ ਸੀ। ਹਾਰ ਦਾ ਕਾਰਨ ਇਹ ਸੀ ਵੀ ਇੱਕ ਤਾਂ ਇਹ ਅਫਸਰ ਸੀ, ਇੱਕ ਇਹ ਜੇਬਾਂ ਚੋਂ ਹੱਥ ਨਹੀਂ ਕੱਢਦਾ ਸੀ ਪੈਂਟ ਦੀਆਂ ਚੋਂ। ਜਦੋਂ ਕੋਈ ਲੀਡਰ ਜਾਂਦਾ, ਉਹ ਦੋਨੇ ਹੱਥ ਜੋੜ ਕੇ ਫਤਿਹ ਬੁਲਾਉਂਦਾ ਵੀ ਇਸ ਤਰ੍ਹਾਂ, ਇਹਨੂੰ ਲੋਕ ਸਤਿ ਸ੍ਰੀ ਅਕਾਲ ਬੁਲਾਉਂਦੇ ਸੀ ਦਫ਼ਤਰ 'ਚ। ਇਹ ਪੈਂਟ 'ਚ ਜੇਬਾਂ ਪਾ ਕੇ ਸਟੇਜ ਤੇ ਖੜਾ ਰਹਿੰਦਾ ਸੀ। ਲੋਕ ਕਹਿੰਦੇ ਬਈ ਇਹਦੀਆਂ ਜੇਬਾਂ ਕਢਾ ਜੇਬਾਂ 'ਚੋਂ ਹੱਥ ਕਢਾਉਣੇ ਆ। ਹੱਥ ਕਿਵੇਂ ਕਢਾਉਣੇ ਆ? ਵੀ ਜਿੰਨਾ ਚਿਰ ਇਹ ਹੱਥ ਕੱਢ ਕੇ ਬੰਨ੍ਹਦਾ ਨਹੀਂ, ਓਨਾ ਚਿਰ ਜਿਤਾਉਂਦੇ ਨਹੀਂ। ਲੋਕਾਂ ਨੇ ਹਰਾਤਾ। ਹੁਣ ਜਿਹੜਾ ਬੰਦਾ ਆਪ ਨਹੀਂ ਜਿੱਤਿਆ, ਜਿਹੜੇ ਬੰਦੇ ਦੇ ਆਪ ਦੇ ਕੋਈ ਪੱਲੇ ਧੇਲੇ ਕੁਛ ਨਹੀਂ, ਉਹ ਕੀ ਪਾਰਟੀ ਦੇ ਵਿੱਚ ਜਾਨ ਪਾਊਗਾ? ਦਰਬਾਰਾ ਸਿੰਘ ਗੁਰੂ ਦੇ ਵਿਚਾਰੇ ਦੇ ਕੁਛ ਪੱਲੇ ਵੀ ਕੁਛ ਨਹੀਂ। ਦੂਸਰੀ ਗੱਲ ਇਹ ਹੈ ਵੀ ਜਦੋਂ ਦਰਬਾਰਾ ਸਿੰਘ ਦਾ ਗੁਰੂ ਦਾ ਨਾਂ ਆ ਗਿਆ ਸੀ, ਉਹ ਚਾਰ ਨੌਜਵਾਨ ਜਿਹੜੇ ਐਜੀਟੇਸ਼ਨ ਕਰਦੇ ਸੀਗੇ, ਗੋਲੀ ਚੱਲ ਗਈ ਸੀ ਨਕੋਦਰ ਤੇ ਮਾਰੇ ਗਏ ਸੀ, ਤਾਂ ਦਰਬਾਰਾ ਸਿੰਘ ਗੁਰੂ ਉਦੋਂ ਦਾ ਪ੍ਰਕਾਸ਼ ਸਿੰਘ ਬਾਦਲ ਦੇ ਦਾ ਖਾਸ ਬਣ ਗਿਆ ਸੀ। ਉਹ ਤਾਂ ਆਪਦੀ ਜਾਨ ਬਚਾਉਂਦਾ ਸੀ ਵੀ ਮੇਰੇ ਤੇ ਨਾ ਕੁਝ ਹੋ ਜੇ, ਮੇਰੇ ਤੇ ਨਾ ਕੋਈ ਮੁਕੱਦਮਾ ਦਰਜ ਹੋ ਜੇ, ਮੇਰੇ ਤੇ ਨਾ ਇਹ ਹੋ ਜੇ। ਪ੍ਰਕਾਸ਼ ਸਿੰਘ ਬਾਦਲ ਉਹਨੂੰ ਵਰਤਦਾ ਰਿਹਾ। ਤਾਂ ਉਸ ਤੋਂ ਬਾਅਦ ਉਹ ਪ੍ਰਿੰਸੀਪਲ ਸੈਕਟਰੀ ਵੀ ਰਿਹਾ, ਹੋਰ ਵੱਖ-ਵੱਖ ਅਹੁਦਿਆਂ ਤੇ ਰਿਹਾ। ਫਿਰ ਪ੍ਰਕਾਸ਼ ਸਿੰਘ ਬਾਦਲ ਨੂੰ ਜਦੋਂ ਪਤਾ ਹੋਣ ਲੱਗ ਗਿਆ ਵੀ ਆਪਾਂ ਇਹਨੂੰ ਇਹ ਜੀ ਇਹ ਚਾਂਦੀ ਸੰਘਾਈ ਹੈ ਵੀ ਆਪਣੇ ਤੋਂ ਬਾਅਦ ਤਾਂ ਇਹ ਦੂਜੀ ਖੁਰਲੀ 'ਚ ਤਾਂ ਜਾ ਕੇ ਖਾਂਦੇ ਹੀ ਨਹੀਂ, ਤਾਂ ਉਸ ਤੋਂ ਬਾਅਦ ਫਿਰ ਉਹਨੇ ਟਿਕਟ ਦੇ ਦਿੱਤੀ। ਟਿਕਟ ਦੇਣ ਤੋਂ ਬਾਅਦ ਜਨਤਾ ਨੇ ਜਿਹੜਾ ਹਰਾਤਾ ਸੀਗਾ। ਹਰਾਉਣ ਦਾ ਕਾਰਨ ਇਹ ਸੀ ਵੀ ਉਹ ਲੋਕ ਕਹਿੰਦੇ ਭਾਈ ਪੈਂਟ 'ਚੋਂ ਹੱਥ ਕੱਢ ਕੇ ਫਤਿਹ ਬੁਲਾਉਣੀ ਸਿੱਖ। ਲੋਕ ਕਹਿੰਦੇ ਵੀ ਇਹਦੇ ਪੈਂਟ 'ਚੋਂ ਹੱਥ ਕਢਾਉਣੇ ਆ, ਹੱਥ ਉਹ ਕੱਢਦਾ ਨਹੀਂ ਸੀ ਕਿਉਂਕਿ ਲੋਕ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਸੀ। ਡੈਮੋ ਡੈਮੋਕ੍ਰੇਸੀ ਤੇ ਬਿਊਰੋਕ੍ਰੇਸੀ ਦਾ ਬਹੁਤ ਜ਼ਿਆਦਾ ਫਰਕ ਹੈ। ਬਿਊਰੋਕ੍ਰੇਸੀ ਹੈ ਜਿਹੜੀ, ਉਹ ਇੱਕ ਹਾਵੀ ਹੈ ਸਾਡੇ ਤੇ। ਸਾਡੇ ਲੋਕ ਆ ਜਿਹੜੇ ਦਫ਼ਤਰਾਂ 'ਚ ਜਾਂਦੇ ਆ, ਹਾਵੀ ਤਾਂ ਨਹੀਂ, ਲੇਕਿਨ ਜਿਹਨੂੰ ਪਤਾ ਹੈਗਾ ਉਹ ਤਾਂ ਮੂਹਰੇ ਲਾ ਲੈਂਦਾ ਵੀ ਹਾਂ ਯਾਰ ਤੁਸੀਂ ਖੂਨ ਪਸੀਨੇ ਦੀ ਕਮਾਈ ਆ, ਲੋਕਾਂ ਦੇ ਟੈਕਸਾਂ ਦਾ ਪੈਸਾ ਇਕੱਠਾ ਕਰਿਆ, ਤਨਖਾਹਾਂ ਲੈਂਦੇ ਹੋ ਤੇ ਲੋਕਾਂ ਦੇ ਤੁਸੀਂ ਭਾਈ ਜਿਹੜੇ ਹੈਗੇ ਹੈਗੇ ਆਪਣੇ ਸੇਵਾਦਾਰ ਹੋ। ਲੋਕਾਂ ਦੇ ਜਿਹੜੇ ਅਫਸਰਸ਼ਾਹੀ ਉਹ ਸੇਵਾਦਾਰ ਹੈ, ਲੋਕਾਂ ਦੀ ਸੇਵਾ ਕਰਨ ਦੇ ਵਿੱਚ ਲਾਏ ਹੋਏ ਹੈ। ਉਹ ਨਹੀਂ ਹੈਗੀ, ਇਹ ਵੀ ਨਹੀਂ ਵੀ ਕੋਈ ਜਾ ਕੇ ਅਫਸਰ ਦੇ ਗਲ ਨੂੰ ਹੱਥ ਪਾ ਲੇ। ਅਫਸਰ ਆਪਦੀ ਜਗ੍ਹਾ ਤੇ ਸਹੀ ਹੈ, ਕਈ ਬੰਦੇ ਇਹੋ ਜਿਹੇ ਵੀ ਹੈ ਸਰਕਾਰਾਂ ਦੇ ਉਲਟ ਵੀ ਚੱਲਦੇ ਰਹੇ ਅਫਸਰ ਵੀ ਹਾਂ ਯਾਰ ਮੇਰਾ ਕੁਝ ਹੁੰਦਾ ਹੋ ਜੇ ਪਰ ਮੈਂ ਗਲਤ ਕੰਮ ਨਹੀਂ ਕਰਦਾ। ਵੱਧ ਤੋਂ ਵੱਧ ਖੁੱਡੇ ਲਾਈਨ ਲਾ ਦੇਣਗੇ, ਲਿਟੀਗੇਸ਼ਨ ਬ੍ਰਾਂਚ ਲਾ ਦੇਣਗੇ, ਕਿਤੇ ਅਹਿਮ ਅਹੁਦੇ ਤੇ ਨਾ ਲਾਉਣਗੇ, ਤਨਖਾਹ ਤੋਂ ਤਾਂ ਕਿਸੇ ਪਾਸੇ ਗਏ ਨਹੀਂ।
ਤੇ ਜਦੋਂ ਬੰਦਾ ਨੌਕਰੀ ਮੰਗਦਾ ਹੁੰਦਾ, ਉਦੋਂ ਤਾਂ ਇਹੀ ਕਹਿੰਦਾ ਹੁੰਦਾ ਵੀ ਸੱਚੇ ਪਾਤਸ਼ਾਹ ਕਰਕੇ ਜਿਹੜੀ ਤਨਖਾਹ ਹੀ ਆਉਂਦੀ ਆਪਾਂ ਉਸ ਤੇ ਗੁਜ਼ਾਰਾ ਕਰਦੇ ਆਂ। ਜਦੋਂ ਇਧਰੋਂ ਉਧਰੋਂ ਵੇਖਦਾ ਹੈਗਾ, ਧੌਣ ਹਿਲਾਉਂਦਾ, ਇਧਰੋਂ ਉਧਰੋਂ ਪੈਸੇ ਬਣਦੇ ਆ, ਉੱਤੋਂ ਬਣਦੇ ਆ, ਫਿਰ ਉਹਦੀ ਜਿਹੜੀ ਨੀਤ ਹੈ ਤੇ ਨੀਤੀ ਹੈ ਉਹ ਹਿੱਲ ਜਾਂਦੀ ਹੈਗੀ, ਉਹ ਉਹਦੇ 'ਚ ਮਤਲਬ ਵਿਘਨ ਪੈ ਜਾਂਦਾ, ਉਹਦੇ ਮਨ ਵਿੱਚ ਇੱਕ ਲਾਲਸਾ ਆ ਜਾਂਦੀ ਹੈ। ਸੋ ਇਸ ਕਰਕੇ ਜਿਹੜਾ ਹੈਗਾ ਵੀ ਜਦੋਂ ਸੁਖਬੀਰ ਬਾਦਲ ਨੂੰ ਬਲਵਿੰਦਰ ਸਿੰਘ ਭੂੰਦੜ ਤੇ ਯਕੀਨ ਹੀ ਨਹੀਂ, ਫਿਰ ਤੂੰ ਭਾਈ ਕਾਰਜਕਾਰੀ ਪ੍ਰਧਾਨ ਨਾ ਬਣਾ, ਆਪਦੀ ਘਰ ਵਾਲੀ ਨੂੰ ਬਣਾਉਣ ਦਾ ਬੀਬਾ ਹਰਸਿਮਰਤ ਕੌਰ ਨੂੰ, ਨਾਲੇ ਪਾਰਟੀ ਦੇ ਵਿੱਚੋਂ ਉੱਤੇ ਉੱਠ ਕੇ ਲੋਕ ਉਹਨੂੰ ਚਾਹੁੰਦੇ ਆ। ਉਹ ਦਸ ਦਿਨਾਂ ਨੂੰ ਫੇਰ ਇਹੀ ਪੜਾਕਾ ਪੈ ਜਾਣਾ ਸੀਗਾ ਵੀ ਭਾਈ ਹੁਣ ਮਜੀਠੀਆ ਹਾਈਜੈਕ ਕਰੂ ਆਪਦੀ ਭੈਣ ਨੂੰ ਤੇ ਇਹਨੂੰ ਸੁਖਬੀਰ ਬਾਦਲ ਨੂੰ ਲਾਂਭੇ ਕਰਨਗੇ। ਹੁਣ ਯਕੀਨ ਹੈ ਜਿਹੜਾ ਉਹ ਹਿੱਲ ਗਿਆ। ਹਿੱਲ ਕਿਵੇਂ ਗਿਆ? ਜਦੋਂ ਪ੍ਰਮਾਤਮਾ ਮਾਰਦਾ, ਮੱਤ ਮਾਰਦਾ। ਹੁਣ ਮੱਤ ਹੈ ਜਿਹੜੀ ਮਾਰੀ ਗਈ, ਮੱਤ ਦੇ ਨਾਲ ਹੀ ਬੰਦਾ ਸਾਰਾ ਕੁਝ ਲਿਆਕਤ ਨਾਲ ਬੰਦਾ ਬਹੁਤ ਮੰਜ਼ਿਲ ਤੱਕ ਪਹੁੰਚ ਜਾਂਦਾ। ਜਦੋਂ ਜਿਸ ਗੁਰੂ ਦੇ ਮੂਹਰੇ ਸੀਸ ਝੁਕਾਉਂਦੇ ਸੀ, ਉਸ ਗੁਰੂ ਦਾ ਨਰਾਦਰ ਕੀਤਾ, ਗਲੀਆਂ ਨਾਲੀਆਂ ਦੇ ਵਿੱਚ ਰੋਲਿਆ, ਤਾਂ ਹੁਣ ਮੱਤ ਮਾਰੀ ਗਈ। ਮੱਤ ਮਾਰੀ ਗਈ ਤਾਂ ਬੰਦੇ ਦਾ ਜਿਹੜਾ ਦਿਮਾਗ ਦਾ ਧੁਰਾ ਹੈ, ਜੋ ਦਿਮਾਗ ਦਾ ਧੁਰਾ ਹੀ ਖਤਮ ਹੋ ਗਿਆ ਤੇ ਫਿਰ ਹਰ ਬੰਦਾ ਹਰ ਪਹਿਲੂ ਤੇ ਫੇਲ ਹੁੰਦਾ ਹੁੰਦਾ, ਉਹਦੇ ਰਿਜ਼ਲਟ ਆ ਜਿਹੜੇ ਨੈਗੇਟਿਵ ਆਉਂਦੇ ਹੁੰਦੇ ਆ। ਸੋ ਇਸ ਕਰਕੇ ਜਿਹੜਾ ਮਾਨਸਿਕ ਸੰਤੁਲਨ ਹੈ ਸੁਖਬੀਰ ਬਾਦਲ ਗਮਾ ਬੈਠਾ, ਆਪਦਾ ਦਿਮਾਗ ਨਹੀਂ, ਪੱਗ 'ਚ ਸਿਰ ਫਸਾਇਆ ਵਾ ਕੱਲਾ। ਜਿਹੜੇ ਸਲਾਹਕਾਰ ਜਿਵੇਂ ਕਹੀ ਜਾਂਦੇ ਤਿੰਨ ਚਾਰ ਨੂੰ ਉਹਨੂੰ ਇੱਧਰ ਲੈ ਜਾਂਦੇ, ਉੱਧਰ ਲੈ ਜਾਂਦੇ ਆ, ਉਵੇਂ ਉਹ ਜਿਹੜਾ ਹੈਗਾ ਕਰੀ ਜਾਂਦਾ। ਸੋ ਵੀਰੋ, ਅਕਾਲੀ ਦਲ ਦਾ ਨਾ ਵਜੂਦ ਰਿਹਾ, ਨਾ ਆਉਣ ਵਾਲੇ ਸਮੇਂ ਦੇ ਵਿੱਚ ਰਹਿਣਾ, ਇਹ ਜੋ ਮਰਜ਼ੀ ਕਰੀ ਜਾਣ। ਠੀਕ ਹੈ ਵੀ ਹੁਣ ਜਿਹੜਾ ਹੈ ਬਲਵਿੰਦਰ ਸਿੰਘ ਭੂੰਦੜ ਨੂੰ, ਭੂੰਦੜ ਤੇ ਕੋਈ ਦਾਗ ਤਾਂ ਹੈ ਨਹੀਂ ਸੀ ਇਹ ਤੋਂ ਪਹਿਲਾਂ, ਪਰ ਆਹ ਹੁਣ ਜਿਹੜਾ ਨਵਾਂ ਦਾਗ ਲਾ ਕੇ ਇਹਨੂੰ ਵੀ ਤਨਖਾਹੀਆ ਕਰਾਰ ਕਰਾਉਣਗੇ। ਬਲਵਿੰਦਰ ਸਿੰਘ ਭੂੰਦੜ ਨੂੰ ਵੀ ਚਾਹੀਦਾ ਕਿ ਮੈਂ ਵੀ ਯਾਰ ਇਸ ਕਾਰਜਕਾਰੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਮੈਂ ਆਪਦੀ ਜਿਹੜੀ ਚਾਰ ਸਾਲ ਦੀ ਬੋਨਸ ਦੀ ਜ਼ਿੰਦਗੀ ਰਹਿੰਦੀ ਹੈ ਉਹਨੂੰ ਵਧੀਆ ਤਰੀਕੇ ਨਾਲ ਨਿਭਾਵਾਂ। ਮੈਂ ਕਿਉਂ ਦੋਸ਼ੀ ਬਣਾਂ ਜਦੋਂ ਮੈਂ ਖਾਧਾ ਨਹੀਂ, ਖੱਟਿਆ ਨਹੀਂ, ਕੋਈ ਗੋਲੀ ਚਲਾਉਣ 'ਚ ਨਹੀਂ, ਕੋਈ ਉਹਦੇ ਕੋਲੇ ਸੰਵਿਧਾਨਕ ਅਹੁਦਾ ਨਹੀਂ ਸੀ, ਐਵੇਂ ਬਿਨਾਂ ਮਤਲਬ ਤੋਂ ਕਿਸੇ ਤੇ ਆਪਾਂ ਦੋਸ਼ ਲਾਈਏ, ਉਹ ਵੀ ਬਿਲਕੁਲ ਗਲਤ ਨਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।